ਤਾਂ ਖਬਰ ਦਾ ਰੋਕ ਕਰ ਲੈਣੇ ਹੈ ਗੁਰਦਾਸਪੁਰ ਤੋਂ ਜਿੱਥੇ ਅੱਜ ਦਲ ਖਾਲਸਾ ਤੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਗੁਰਦਾਸਪੁਰ ਸ਼ਹਿਰ ਦੇ ਵਿੱਚ ਅੱਜ 25 ਜਨਵਰੀ ਨੂੰ ਰੋਸ ਪ੍ਰਦਰਸ਼ਨ ਕਰਨ ਦੀ ਕਾਲ ਦਿੱਤੀ ਗਈ ਸੀ ਅਤੇ ਉਹਨਾਂ ਨੇ ਕਿਹਾ ਕਿ 26 ਜਨਵਰੀ ਅਤੇ ਗਣਤੰਤਰ ਦਿਵਸ ਨੂੰ ਕਾਲੇ ਦਿਵਸ ਵਜੋਂ ਮਨਾਇਆ ਜਾਵੇਗਾ ਜਿਸ ਲਈ ਅੱਜ ਰੋਸ ਪ੍ਰਦਰਸ਼ਨ ਕੀਤਾ ਜਾਣਾ ਸੀ ਪਰ ਪੁਲਿਸ ਨੇ ਪੂਰੀ ਤਰ੍ਹਾਂ ਸ਼ਹਿਰ ਨੂੰ ਸੋਨੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਅਤੇ ਕੁਝ ਆਗੂਆਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਸੀ ਦਲ ਖਾਲਸਾ ਦੇ ਆਗੂਆਂ ਨੇ ਕਿਹਾ ਉਹ ਗੁਰਦਾਸਪੁਰ ਸ਼ਹਿਰ ਦੇ ਵਿੱਚ ਰੋਜ਼ ਪ੍ਰਦਰਸ਼ਨ ਕਰਕੇ ਐਸਪੀ ਡੀ ਜਗਰਾਤ ਸਿੰਘ ਨੇ ਕਿਹਾ ਉਹਨਾਂ ਨੂੰ ਕੋਈ ਇਸੇ ਤਰ੍ਹਾਂ ਦਾ ਕੋਈ ਵੀ ਇਨਫੋਰਮੇਸ਼ਨ ਨਹੀਂ ਮਿਲੀ ਅਤੇ ਉਹਨਾਂ ਨੇ ਜਿਹੜੀ ਗੱਲ ਨੂੰ ਗੋਲਮੁਲ ਕਰਦੇ ਹੋਏ ਨਜ਼ਰ ਅੰਦਾਜ਼ ਕਰ ਦਿੱਤਾ ਗਿਆ ਹੋਰ ਕੀ ਕੁਝ ਕਿਹਾ ਉਹਨਾਂ ਦੇ ਜ਼ੁਬਾਨੀ ਸੁਣ ਲੈਣੇ ਆ ਤੁਸੀਂ ਬਣੇ ਹੋ ਪੰਜਾਬੀ ਅਖ਼ਬਾਰ ਚannels ਦੇ ਨਾਲ ਬਲਜੀਤ ਸਿੰਘ ਲਮ ਦੀ ਰਿਪੋਰਟ ਗੁਰਦਾਸਪੁਰ ਪਰਮਜੀਤ ਸਿੰਘ ਜਨਰਲ ਸਕੱਤਰ ਦਲ ਖਾਲਸਾ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪਿਛਲੇ ਦਿਨੀ ਭਾਰਤੀ ਗਣਤੰਤਰ ਦਿਵਸ 26 ਜਨਵਰੀ ਦੇ ਸਬੰਧ ਵਿੱਚ ਇੱਕ ਤਿੰਨ ਥਾਵਾਂ ਦੇ ਉੱਤੇ ਪੰਜਾਬ ਦੇ ਅੰਦਰ ਪ੍ਰੋਟੈਸਟ ਕਰਨ ਦਾ ਐਲਾਨ ਕੀਤਾ ਗਿਆ ਸੀ ਜਿਹੜਾ ਕਿ ਇੱਕ ਮਾਨਸੇ ਇੱਕ ਜਲੰਧਰ ਇੱਕ ਗੁਰਦਾਸਪੁਰ ਅੱਜ ਹੋਇਆ ਕਿ ਅੱਜ ਸਵੇਰੇ ਤੜਕੇ ਤੋਂ ਹੀ ਪੰਜਾਬ ਪੁਲਿਸ ਨੇ ਸਾਡੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਹਾਊਸ ਰੈਸਟ ਕੀਤਾ ਵੱਖਰੇ ਵੱਖਰੇ ਥਾਵਾਂ 'ਤੇ ਜਾ ਕੇ ਛਾਪੇਮਾਰੀ ਵੀ ਕੀਤੀ ਜਿਹਨਾਂ ਚ ਭਾਜੀ ਕਮਰਪਾਲ ਸਿੰਘ ਜਿਹੜੇ ਕਿ ਮੁੱਖ ਸਿਆਸੀ ਸਕੱਤਰ ਨੇ ਦਲ ਖਾਲਸਾ ਦੇ ਉਹਨਾਂ ਨੂੰ ਵੀ ਹਾਊਸ ਰੈਸਟ ਕੀਤਾ ਉਹਨਾਂ ਨੂੰ ਵੀ ਰੋਕ ਦਿੱਤਾ ਗਿਆ। ਜ਼ਿਲ੍ਹਾ ਪ੍ਰਧਾਨ ਦਲ ਖਾਲਸਾ ਸਰਦਾਰ ਦਲਬਾਖ ਸਿੰਘ ਉਹਨਾਂ ਨੂੰ ਵੀ ਘਰ 'ਚ ਡੱਕਿਆ ਗਿਆ। ਸਰਦਾਰ ਜਸਵਿੰਦਰ ਸਿੰਘ ਕਾਨੂਵਾਨ ਜਿਹੜੇ ਕਿ ਕਥਾਵਾਚਕ ਵੀ ਨੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ ਗੁਰਦਾਸਪੁਰ ਤੋਂ ਉਹਨਾਂ ਨੂੰ ਵੀ ਘਰ 'ਚ ਰੋਕਿਆ ਗਿਆ। ਭਾਈ ਲਖਵੀਰ ਸਿੰਘ ਨੂੰ ਰੋਕਿਆ ਗਿਆ ਔਰ ਹੋਰ ਬਹੁਤ ਸਾਰੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਇੱਥੇ ਜਥੇ ਲੈ ਕੇ ਪਹੁੰਚਣਾ ਸੀ ਉਹਨਾਂ ਨੂੰ ਰੋਕਿਆ ਗਿਆ। ਅਸੀਂ ਫਿਰ ਵੀ ਮਾਰਚ ਕਰਾਂਗੇ। ਆਪਣੀ ਰੋਸ ਪ੍ਰੋਟੈਸਟ ਜਿਹੜੇ ਆ ਉਹ ਜ਼ਾਹਿਰ ਕਰਾਂਗੇ ਜੇ ਪ੍ਰਸ਼ਾਸਨ ਸਾਨੂੰ ਰੋਕੇਗਾ ਤੇ ਅਸੀਂ ਉਸ ਦੇ ਬਾਵਜੂਦ ਵੀ ਪ੍ਰੋਟੈਸਟ ਕਰਾਂਗੇ ਕਿਹਾ ਜਾ ਰਿਹਾ ਕਿ ਸਿਵਲ ਸਨ ਵੀ ਕਾਲ ਦਿੱਤੀ ਹੈ ਕਿ ਜੇ ਵੀ ਜੇ ਤੁਸੀਂ ਪ੍ਰੋਟੈਸਟ ਕਰਦੇ ਤਾਂ ਉਹ ਵੀ ਕਰਨਗੇ ਫਿਰ ਬਰਾਬਰ ਮੈਨੂੰ ਲੱਗਦਾ ਕਿ ਅਸੀਂ ਪਹਿਲਾਂ ਕਹਿ ਚੁੱਕੇ ਹਾਂ ਸਾਡਾ ਉਹਦੇ ਵਿੱਚ ਜਿਹੜਾ ਰੋਸ ਹੈ ਜ਼ਾਹਿਰ ਅਸੀਂ ਜਿਹੜੀ ਸਿੱਖਾਂ ਦਾ ਪਿਛਲੇ 70 75 ਸਾਲ ਦਾ ਇੱਥੇ ਪੰਜਾਬ 'ਚ ਤਜਰਬਾ ਆ ਜਾਂਦੀ ਹੈ ਜੇ ਤਜਰਬਾ ਸੀ ਉਹਦਾ ਰੋਸ ਵਿਖਾਵਾ ਕਰਨਾ ਉਹ ਜਿਹਦੇ ਨਾਲ ਕਰ ਰਹੇ ਨੇ ਸਾਡਾ ਇੱਕ ਰਾਈਟ ਹੈ ਸਾਡਾ ਹੱਕ ਹੈ ਅਸੀਂ ਜੈਨੂਨ ਕਰ ਰਹੇ ਹਾਂ ਔਰ ਉਹ ਸਿਰਫ ਸਾਡੇ ਖਿਲਾਫ ਕਰ ਰਹੇ ਨੇ ਸਾਡੀ ਜਿਹੜੀ ਆਵਾਜ਼ ਆ ਉਹਨੂੰ ਦਬਾਉਣ ਲਈ ਜਾਂ ਇੱਕ ਲੜਾਈ ਵਾਲਾ ਮਾਹੌਲ ਬਣਾਉਣ ਲਈ ਸੋ ਗਲਤ ਹੈ ਤੁਸੀਂ ਪੁਲਿਸ ਕਰੋਗੇ ਪੂਰਾ ਬਿਲਕੁਲ ਕਰਾਂਗੇ ਜੇਕਰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਉਹਨਾਂ ਨੂੰ ਕਰਨ ਦੇ ਉਹ ਉਹਨਾਂ ਦੀ ਕਾਰਵਾਈ ਜੋ ਵੀ ਹੋਏਗੀ ਅਸੀਂ ਤਿਆਰ ਆ ਮਰੀਕ ਸਿੰਘ ਜੀ ਨੰਗਲ ਮਾਝਾ ਜ਼ੋਨ ਦੇ ਜਥੇਬੰਦ ਸਕੱਤਰ ਸ਼੍ਰੋਮਣੀ ਕਾਲੀ ਦਲ ਅੰਮ੍ਰਿਤਸਰ ਸਰਦਾਰ ਸਿੰਘ ਸੇ ਮਾਨ ਲਈ ਗਵਾਹੀ ਥੱਲੇ ਜੋ ਅੱਜ ਦਲ ਖਾਲਸਾ ਤੇ ਅੰਮ੍ਰਿਤਸਰ ਕਾਲੀ ਦਲ ਨੇ ਆਪਣਾ ਰੋਸ ਇੰਡੀਆ ਨੂੰ ਵਿਖਾਉਣਾ ਹੈ 1946 ਦੇ ਵਿੱਚ ਗਾਂਧੀ ਨੇ ਤੇ ਜਵਾਰ ਲਾਲ ਨੇ ਇਹ ਗੱਲ ਕੀਤੀ ਸੀ ਦਿੱਲੀ ਦੇ ਵਿੱਚ ਕਿ ਸਿੱਖ ਸਾਡੇ ਭਰਾ ਨੇ ਇਹ ਇੰਡੀਆ ਜਿਹੜਾ ਵਾ ਇਹਨੂੰ ਅੰਗਰੇਜ਼ਾਂ ਥੱਲੋਂ ਦੇਸ਼ ਨੂੰ ਨਿਕਲ ਲੈਣ ਦਿਓ ਤੁਹਾਨੂੰ ਇੱਕ ਖਿੱਤਾ ਦਿੱਤਾ ਜਾਏਗਾ ਜਿਹਦੇ ਵਿੱਚ ਸਿੱਖ ਆਪਣਾ ਆਜ਼ਾਦੀ ਦਾ ਨਿਗ ਮਾਨਣਗੇ ਪਰ ਹੋਇਆ ਸਾਡੇ ਉਲਟ 1947 ਦੇ ਵਿੱਚ ਜੋ ਦੇਸ਼ ਜਾਦ ਹੋ ਗਿਆ 18 ਦਿਨਾਂ ਬਾਅਦ ਸਾਡੇ ਤੇ ਜਰਾਂ ਪੇਸ਼ਾ ਕੌਮ ਦਾ ਖਿਤਾਬ ਦੇ ਕੇ ਸਾਨੂੰ ਡਾਕੂ ਧਾੜਵੇ ਬਣਾਤਾ ਜਿਨ੍ਹਾਂ ਨੇ ਸਿੱਖਾਂ ਨੇ 40 ਸਾਲ ਰਾਜ ਕੀਤਾ ਸੀ ਉਸ ਤੋਂ ਉਪਰੰਤ 1950 ਦੇ ਵਿੱਚ ਸੰਵਿਧਾਨ ਜਿਹੜਾ ਹੋਣ ਚ ਆਇਆ ਸੰਵਿਧਾਨ ਦੇ ਵਿੱਚ ਸਿੱਖਾਂ ਦੀ ਕੋਈ ਗੱਲ ਨਹੀਂ ਹੈਗੀ ਸਾਡੇ ਜਿਹੜੇ ਹੁਕਮ ਸਿੰਘ ਤੇ ਭਪਿੰਦਰ ਸਿੰਘ ਮਾਨ ਦੋਵੇਂ ਵਕੀਲ ਸੀ ਉਹਨਾਂ ਨੇ ਸੰਵਿਧਾਨ ਤੇ ਸਹਿਮਤੀ ਨਹੀਂ ਕੀਤੀ ਸਿੱਖਾਂ ਨੇ ਇਸ ਸੰਵਿਧਾਨ ਨੂੰ ਉਦੋਂ ਹੀ ਨਹੀਂ ਮੰਨਿਆ ਅਸੀਂ ਉਦੋਂ ਤੋਂ ਲੈ ਕੇ ਅੱਜ ਤੱਕ ਆਪਣਾ ਹੱਕ ਮੰਗ ਰਹੇ ਆਂ ਇੰਡੀਆ ਸਾਡੇ ਤੇ ਬਹੁਤ ਜ਼ਬਰ ਕਰ ਰਿਹਾ ਸਾਡਾ ਕਾਲ ਤਖਟਾਤਾ ਸਾਡੇ ਸੰਤ ਮਾਰਤੇ ਨੇਕਾਂ ਸਾਡੇ ਘਰ ਜਾੜ ਦਿੱਤੇ ਅੱਜ ਕੀ ਕਰਨਾ ਸੀ ਤੁਸੀਂ ਅੱਜ ਅਸੀਂ ਲੋਕ ਪ੍ਰੋਜੈਸ਼ਨ ਕਰਨਾ ਕਾਲੇ ਝੰਡਿਆ ਨਾਲ ਸੀ ਇਹ ਆਜ਼ਾਦੀ ਨੂੰ ਨਹੀਂ ਮੰਨਦੇ ਕਿਉਂਕਿ ਸਾਡੇ ਤੇ ਬਦੋ ਬਦੀ ਥੋਪੀ ਗਈ ਆ ਸਾਡਾ ਹੱਕ ਸਿੱਖਾਂ ਦਾ ਨਹੀਂ ਮਿਲਿਆ ਤੇ ਅਸੀਂ ਆਪਣੇ ਹੱਕ ਵਾਸਤੇ ਦੁਨੀਆ ਨੂੰ ਵਿਖਾ ਰਹੇ ਆ ਕਿ ਸਿੱਖ ਗੁਲਾਮ ਨੇ ਇੱਥੇ ਅੱਜ ਪੁਲਿਸ ਨੇ ਕੀ ਕੀਤਾ ਕਰਨਾ ਪੁਲਿਸ ਅਜੇ ਤੱਕ ਤੇ ਬਾਹਰ ਖਲੋਤੀ ਆ ਜੇ ਸਾਨੂੰ ਗ੍ਰਿਫਤਾਰ ਕਰਨਗੇ ਅਸੀਂ ਗ੍ਰਿਫਤਾਰੀਆਂ ਦੇਾਂਗੇ ਸਾਨੂੰ ਕੋ ਡਰ ਨਹੀਂਗਾ ਕਿ ਅਸੀਂ ਆਪਣਾ ਹੱਕ ਨਹੀਂ ਮੰਗਣਾ ਆਪਣਾ ਹੱਕ ਅਸੀਂ ਲਲਕਾਰ ਕੇ ਮੰਗਦੇ ਰਾਂਗੇ ਕੁਝ ਬੰਦੇ ਡਿਟੇਨ ਵੀ ਕੀਤੇ ਗਏ ਕਹਾਂ ਜਿੱਤ ਕੇ ਨੇ ਆ ਬਹੁਤ ਸਾਰੇ ਬਹੁਤ ਸਾਰੇ ਅੰਮਰਸਰ ਦੇ ਵਿੱਚ ਵੀ ਹੋਏ ਨੇ ਜਲੰਧਰ ਚ ਹੋਏ ਨੇ ਗੁਰਦਾਸਪੁਰੇ ਹੋਏ ਬਹੁਤ ਸਾਰੇ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਆ ਗ੍ਰਿਫਤਾਰੀਆਂ ਦੀ ਕੋਈ ਗੱਲ ਨਹੀਂ 40 ਸਾਲ ਤੋਂ ਅਸੀਂ ਗ੍ਰਿਫਤਾਰੀਆਂ ਇੰਡੀਆ ਨੂੰ ਦੇਣ ਦੇ ਆ ਦੁਨੀਆ ਦੇ ਵਿੱਚ ਆਵਾਜ਼ ਗਈ ਹੈ ਕਿ ਸਿੱਖ ਗੁਲਾਮ ਨੇ ਸਾਡਾ ਹੱਕ ਦੇਵੇ ਇੰਡੀਆ ਸਾਡੇ ਨਾਲ ਬਹਿ ਕੇ ਮੇਜ਼ ਤੇ ਗੱਲ ਕਰੇ ਅਸੀਂ ਕੋਈ ਹੱਤਵਾਦੀ ਨਹੀਂ ਅਸੀਂ ਕੋਈ ਜਰਾਂ ਪੇਸ਼ਾ ਕੌਮ ਨਹੀਂ ਅਸੀਂ ਬਿਲਕੁਲ ਸ਼ਾਂਤੀ ਰੱਖਣੀ ਚਾਹੁੰਦੇ ਆ ਪਰ ਜਿੱਥੇ ਹਾਂਜੀ ਉਹ ਕਰਾਂਗੇ ਜ਼ਰੂਰ ਜੀ ਚੜ ਦੀ ਕਲਾ ਚ ਹੋਏਗਾ ਤਾਂ ਸਾਰਿਆਂ ਨੂੰ ਪਤਾ ਹੈ ਕਿ 26 ਜਨਵਰੀ ਜਿਹੜੀ ਆ ਉਹ ਆ ਰਹੀ ਹੈਗੀ ਹੈ ਔਰ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਜਿਹੜੀ ਸਿਕਿਉਰਿਟੀ ਨੂੰ ਮੱਦੇ ਨਜ਼ਰ ਜਿਹੜੀ ਪੂਰੇ ਸ਼ਹਿਰ ਦੇ ਵਿੱਚ ਚੈਕਿੰਗਸ ਕੀਤੀਆਂ ਜਾ ਰਹੀਆਂ ਨੇ ਔਰ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਇਹ ਜਿਹੜੇ ਹੈਗੇ ਆ ਉਹ ਸਰਚ ਆਪਰੇਸ਼ਨਸ ਕੀਤੇ ਜਾ ਰਹੇ ਨੇ ਭੀੜ ਭੜਾਕੇ ਵਾਲੀਆਂ ਜਿਹੜੀਆਂ ਜਗ੍ਹਾ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਔਰ ਜਿਹੜੀ ਪਬਲਿਕ ਦੀ ਸੇਫਟੀ ਜਿਹੜੇ ਸਾਡੇ ਇੱਥੇ ਦੇ ਵਸਨੀਕ ਨੇ ਉਹਨਾਂ ਦੀ ਸੇਫਟੀ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਬਰਦਾਸਤਪੁਰ ਪੁਲਿਸ ਦੀ ਔਰ ਬਕੂਪੂਰ ਪੁਲਿਸ ਦੀ ਉਸ ਚੀਜ਼ ਨੂੰ ਮਤੇ ਨਜ਼ਰ ਰੱਖਦੇ ਹੋਏ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਚੈਕਿੰਗਸ ਕਰਵਾ ਰਹੀ ਹੈ ਸ਼ੁਰੂਣੀ ਕੱਲ੍ਹ ਤੋਂ ਅਮਰਸਰ ਤੇ ਕੱਲ੍ਹ ਤੋਂ ਬਲਵਾਂ ਵੀ ਕੁਝ ਕਹਿ ਗਏ ਗੱਲ ਗੱਲ ਸਰਕਾਰ ਸਰੋਗ ਨਹੀਂ ਇਹਦੇ ਬਾਰੇ ਅਜੇ ਤੱਕ ਸਾਨੂੰ ਤਾਂ ਕੁਝ ਨਹੀਂ ਇਹ ਤਾਂ ਫਿਲਹਾਲ ਜਿਹੜਾ 26 ਜਨਵਰੀ ਨੂੰ ਲੈ ਕੇ ਕਿਉਂਕਿ ਬੱਸ ਸਟੈਂਡ ਹੈਗਾ ਜੀ ਬੱਸ ਸਟੈਂਡ ਦੀ ਚੈਕਿੰਗ ਹੋਣੀ ਇਸੇ ਤਰੀਕੇ ਜਿੱਥੇ-ਜਿੱਥੇ ਹੋਰ ਜਿਵੇਂ ਰੇਲਵੇ ਸਟੇਸ਼ਨ ਹੋ ਗਿਆ ਤੇ ਜਿਹੜੇ ਭੀੜੇ ਬਾਜ਼ਾਰ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਉਸੇ ਵਾਰਲ ਕੀਤੀ ਜਾ ਰਹੀ ਹੈ ਕਿ 26 ਜਨਵਰੀ ਨੂੰ 27 ਜਨਵਰੀ ਨੂੰ ਨੋਟਿਸ ਦਰਸ਼ਨ ਕੀਤਾ ਜਾਵੇਗਾ ਇਹਦੇ ਪਰੇ ਇਹ ਜੀ ਕੁਛ ਬੜੀ ਕੁਛ ਅਧਿਕਾਰੀ ਤੁਹਾਡੇ ਕਹਿ ਰਹੇ ਸੀ ਕਿ ਉਸ ਸਿਸ ਹੈਨਾ ਨੇ ਕਾਲ ਦਿੱਤੀ ਹੈਗੀ ਆ ਤਲਖਾਨ ਸਾਹਿਬ ਦੇ ਵੱਲ ਰੋਟਲੇ ਗਿਆ ਸਾਡੇ ਧਿਆਨ ਚ ਇਹੋ ਜਿਹਾ ਕੁਛ ਨਹੀਂ ਹੈਗਾ ਨਾ ਹੀ ਸਾਨੂੰ ਕੋਈ ਇਹੋ ਜਿਹੀ ਇਨਫੋਰਮੇਸ਼ਨ ਆਈ ਹੈ ਇਹੋ ਜਿਹਾ ਤਾਂ ਕੁਛ ਨਹੀਂ ਹੈਗਾ ਕਿਹੜੇ ਘੜੇਰੀਆਂ ਤੋਂ ਗੱਲ ਨਹੀਂ ਕੀਤੀ ਅਸੀਂ ਹੁਣ ਆ ਬੱਸ ਸਟੈਂਡ ਹੈਗਾ ਜੀ ਰੇਲਵੇ ਸਟੇਸ਼ਨ ਹੈ ਅੰਦਰਲੇ ਜਿਹੜੇ ਭੀੜੇ ਬਾਜ਼ਾਰ ਹੈ ਉਹ ਸੋ ਸਾਰੇ ਜਿਹੜੇ ਹੈਗੇ ਆ ਉਹ ਇਲਾਕੇ ਚੈੱਕ ਕੀਤੇ ਰਹਿਣਗੇ ਨਹੀਂ ਧਾਰਮਿਕ ਸਥਾਨਸ ਦਾ ਤੇ ਇਹਦੇ ਵਿੱਚ ਏਦਾਂ ਨਹੀਂ ਕੁਝ ਵੀ ਹੁੰਦਾ ਈ ਧਾਰਮਿਕ ਸਥਾਨ ਤਾਂ ਆਲਰੇਡੀ ਜਿਹੜਾ ਹੈਗਾ ਉਹ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਦੀ ਓਟ ਆਸਰੇ ਦੇ ਵਿੱਚ ਹੈਗੇ ਨੇ ਸਾਰੇ ਬਟ ਫਿਰ ਵੀ ਅਸੀਂ ਜਿਹੜਾ ਸਿਕਿਉਰਟੀ ਨੂੰ ਬੱਦੇ ਨਜ਼ਰ ਜ਼ਰੂਰ ਸਾਰੀਆਂ ਚੀਜ਼ਾਂ ਨੂੰ ਜਿਹੜਾ ਚੈੱਕ ਕਰਦੇ ਆਂ ਕੀ ਪੀੜੀ ਸ਼ਹਿਰ ਵਾਸੀਆਂ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਜੀ ਕਿ ਸਾਰੇ ਜਾਣੇ ਜਿਹੜੇ ਹੈਗੇ ਆ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਰਹਿਣ ਸੁਰੱਖਿਅਤ ਰਹਿਣ ਆਪਣੇ ਕੰਮਾਂ ਕਾਰਾਂ ਤੇ ਧਿਆਨ ਦਿਓ ਉਨ੍ਹਾਂ ਦੀ ਜਾਨ ਮਾਲ ਦੀ ਰਾਖੀ ਦੀ ਜ਼ਿੰਮੇਵਾਰੀ ਸਾਡੀ ਗੁਰਦਾਸਪੁਰ ਪੁਲਿਸ ਦੀ ਹੈ ਔਰ ਅਸੀਂ ਬਿਲਕੁਲ ਤਿਆਰ ਪਰ ਤਿਆਰ ਉਸ ਚੀਜ਼ ਨੂੰ ਨਿਭਾ ਰਹੇ ਹਾਂ